ਕਿਸਾਨ ਯੂਨੀਅਨ ਵੱਲੋਂ ਮਾਨਸਾ ਭੀਖੀ ਰੋਡ ਤੇ ਪਿਛਲੇ ਲੰਮੇ ਸਮੇਂ ਤੋਂ ਬੰਦ ਪਏ ਟੋਲ ਪਲਾਜ਼ਾ ਨੂੰ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਜਬਰਨ ਤੋੜ ਦਿੱਤਾ ਗਿਆ। ਕਿਸਾਨਾਂ ਦਾ ਕਹਿਣਾ ਸੀ ਕਿ ਇਹ ਟੋਲ ਪਲਾਜ਼ਾ ਸੜਕ ਹਾਦਸਿਆਂ ਦਾ ਕਾਰਨ ਬਣ ਰਿਹਾ ਸੀ। ਪ੍ਰਸ਼ਾਸਨ ਨੂੰ ਇਸ ਬਾਰੇ ਕਈ ਵਾਰ ਬੇਨਤੀ ਕੀਤੀ ਗਈ, ਪਰ ਉਸਨੇ ਕੋਈ ਐਕਸ਼ਨ ਨਹੀਂ ਲਿਆ। ਆਖਿਰਕਾਰ ਕਿਸਾਨਾਂ ਨੂੰ ਇਹ ਕਦਮ ਚੁੱਕਣਾ ਪਿਆ। ਵੇਖੋ ਖਾਸ ਰਿਪੋਰਟ।
ਕੀ ਕਰਿਆ, ਟੋਲ ਪਲਾਜ਼ਾ ਲਾ ਦਿਓ, ਕੋਈ ਲੋਕਾਂ ਦੀ ਸੁਰੱਖਿਆ ਦਾ ਕੋਈ ਇਹਨਾਂ ਕੋਲ ਇੰਤਜ਼ਾਮ ਨਹੀਂਗਾ। ਇਹਨੂੰ ਬੰਦ ਪਏ ਨੂੰ ਵੀ ਕਾਫੀ ਸਮਾਂ ਹੋ ਗਿਆ। ਬਾਰ-ਬਾਰ ਪ੍ਰਸ਼ਾਸਨ ਦੇ, ਇੱਥੋਂ ਦੀਆਂ ਸਰਕਾਰਾਂ ਦੇ ਚੇਤਾਵਨੀ ਦੇਣ ਦੇ ਬਾਵਜੂਦ ਵੀ ਇਹਨਾਂ ਦੀ ਸਟੇ ਲਈ ਹੋਈ ਹੈ ਜੀ ਆਨ ਬਹਾਨੇ। ਅਸੀਂ ਨੇ ਇਹ ਕਿਹਾ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਠੇਕੇਦਾਰਾਂ ਦੇ ਕੰਪਨੀ ਦਾ ਕੋਈ ਇਹਨਾਂ ਆਪਸ ਰਿਪਲੇਸਮੈਂਟ ਦਾ ਚੱਲਦਾ। ਲੋਕਾਂ ਦੀ ਜਿਹੜੀ ਜਾਨ ਇੱਥੇ ਗਈਆਂ ਨੇ, ਕੀਮਤੀ ਜਾਨਾਂ, ਐਕਸੀਡੈਂਟ ਹੁੰਦੇ ਨੇ ਰੋਜ਼, ਉਹਨਾਂ ਦਾ ਨਾ ਇੱਥੋਂ ਦੇ ਪ੍ਰਸ਼ਾਸਨ ਨੂੰ, ਨਾ ਇੱਥੋਂ ਦੀਆਂ ਸਰਕਾਰਾਂ ਨੂੰ ਕੋਈ ਉਹਨਾਂ ਦਾ ਚਿੰਤਾ ਨਹੀਂ। ਅਸੀਂ ਇਹ ਫਿਰ ਭਾਰਤੀ ਨੂੰ ਏਕਤਾ ਡਕੌਂਦਾ ਵੱਲੋਂ ਇਹ ਤਹੱਈਆ ਕੀਤਾ ਕਿ ਜਿੱਥੇ ਵੀ ਅਣਅਧਿਕਾਰਤ ਟੋਲ ਪਲਾਜ਼ਾ ਲੱਗਿਆ ਹੋਇਆ ਹੈ, ਜਿਹੜਾ ਲੋਕਾਂ ਦੀ ਮੌਤ ਦਾ, ਜਾਨ ਦਾ ਖੌਅ ਬਣਿਆ ਹੋਇਆ ਹੈ, ਹਰ ਰੋਜ਼ ਕੀਮਤੀ ਜਾਨਾਂ ਨੇ ਜਿਹੜਾ ਜਾ ਰਹੀਆਂ ਨੇ। ਇਸ ਕਰਕੇ ਅਸੀਂ ਨੇ ਜਿਵੇਂ ਪਹਿਲਾਂ ਹੀ ਦੱਸਿਆ ਹੋਇਆ ਹੈ ਕਿ ਪੱਖੋ ਕੈਂਚੀਆਂ ਟੋਲ ਪਲਾਜ਼ਾ ਪਟਾਇਆ, ਉਹ ਤੋਂ ਬੜਿੰਗ ਦੇ ਵਿੱਚ ਦੋ ਹਾਦਸੇ ਹੋ ਗਏ 93 ਦੇ ਵਿੱਚ, ਅਤੇ ਹੁਣ ਪਿੱਛੇ ਜੇ 2 ਮਹੀਨੇ ਹੋ ਗਏ ਉੱਥੇ ਹਾਦਸਾ ਹੋਇਆ ਹੈ। ਘੱਟੋ ਘੱਟ 40 ਬੱਸਾਂ, ਬੱਸ ਦੇ ਵਿੱਚ ਸਵਾਰੀਆਂ ਸੀਆਂ, ਉਹ ਪੁਲ ਤੋਂ ਨੀਚੇ ਗਿਰ ਗਈ ਬੱਸ ਆਪਣਾ ਨਹਿਰ ਦੇ ਵਿੱਚ, ਉੱਥੇ ਜਾਨਾਂ ਗਈਆਂ। ਇੱਥੇ ਹਰ ਰੋਜ਼ ਜਾਂਦੀਆਂ ਨੇ ਤੇ ਨਾਲ ਹੀ ਜਿਹੜਾ ਘੁੰਮਣ ਕਲਾਂ, ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਉੱਥੇ ਵੀ ਬਹੁਤ ਹਾਦਸੇ ਹੁੰਦੇ ਨੇ, ਰੋਜ਼ ਹੀ ਦੇਖਦੇ ਹਾਂ। ਪਰ ਡੀਸੀ ਪ੍ਰਸ਼ਾਸਨ ਇੱਥੋਂ ਦਾ ਕਹਿੰਦਾ ਕਿ ਸਾਨੂੰ ਲਿਆ ਕੇ ਦਿਓ ਰਿਪੋਰਟਾਂ, ਕਿ ਉਹਨਾਂ ਦੀ ਸਰਕਾਰ ਦੇ, ਉਹਨਾਂ ਦੇ ਪ੍ਰਬੰਧ ਦੇ ਤੇ ਉਹਨਾਂ ਦੇ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਵੀ ਕਿੰਨੇ ਹਾਦਸੇ ਹੁੰਦੇ ਨੇ ਰੋਜ਼, ਕਿੰਨੀਆਂ ਕੀਮਤੀ ਜਾਨਾਂ ਜਾਂਦੀਆਂ ਨੇ, ਕਿੰਨੀਆਂ ਗੱਡੀਆਂ ਇੱਥੇ ਐਕਸੀਡੈਂਟਾਂ ਨਾਲ ਰੋਜ਼ ਤਬਾਹ ਹੋ ਰਹੀਆਂ ਨੇ।
ਪ੍ਰਧਾਨ ਜੀ, ਗੱਲ ਇਹ ਹੈ ਵੀ ਜਿੰਨੇ ਹੁਣ ਤੱਕ ਐਕਸੀਡੈਂਟ ਹੋਏ ਨੇ, ਕੀ ਉਹਨਾਂ ਲਈ ਤੁਸੀਂ ਮੁਆਵਜ਼ੇ ਦੀ ਮੰਗ ਕਰਦੇ ਹੋ ਇਹਨਾਂ ਦਾ?
ਅਸੀਂ ਕਹਿੰਦੇ ਹਾਂ ਕਿ ਜਿਹੜਾ ਟੋਲ ਪਲਾਜ਼ਾ ਹੈ, ਉਹ ਇਹ ਜਿਹੜਾ ਕੀਮਤੀ ਜਾਨਾਂ ਗਈਆਂ ਨੇ, ਉਹਨਾਂ ਦਾ ਮੁਆਵਜ਼ੇ ਵਾਸਤੇ ਅਸੀਂ ਹਾਈ ਕੋਰਟ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਪਾ ਕੇ ਇਹ ਮੰਗ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਬਾਰੇ ਵੀ ਅਸੀਂ ਸੋਚ ਵਿਚਾਰ ਕਰ ਰਹੇ ਹਾਂ ਕਿ ਉਹਨਾਂ ਦੀ ਲਿਸਟ ਬਣਾ ਕੇ ਕੋਰਟ ਦੇ ਵਿੱਚ ਜਨਹਿਤ ਪਟੀਸ਼ਨ ਪਾ ਕੇ ਉਹਦੇ ਮੁਆਵਜ਼ੇ ਦੀ ਮੰਗ ਕੀਤੀ ਜਾਵੇ ਤੇ ਮਾਨਸਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਉਹ ਵੀ ਇਹ ਜਿੱਥੇ ਜਿਹੜੀਆਂ ਇੱਥੇ ਜਾਨਾਂ ਗਈਆਂ ਨੇ ਜਾਂ ਉਹਨਾਂ ਦਾ ਮੁਆਵਜ਼ਾ ਜਿਹੜਾ ਭਰਪਾਈ ਪਰਿਵਾਰ ਦੀ ਕਰੇ।